ਜਦੋਂ ਗਰਮੀ ਦਾ ਸੀਜ਼ਨ ਹੁੰਦਾ ਉਦੋਂ ਕਣਕਾਂ ਦੇ ਟਾਈਮ ਬਹੁਤ ਅੱਗ ਲੱਗਦੀ ਹੈ, ਬਹੁਤ ਕਿਸਾਨਾਂ ਦਾ ਨੁਕਸਾਨ ਹੋ ਜਾਂਦਾ।
ਹੂੰ
ਗੱਡੀ ਇਸ ਕਰਕੇ ਟਾਈਮ ਤੇ ਨਹੀਂ ਪਹੁੰਚਦੀ ਕਿ ਗੌਰਮੈਂਟ ਨੇ ਵੈਕੈਂਸੀਆਂ ਫਿਲਅਪ ਹੀ ਨਹੀਂ ਕਰੀਆਂ, ਜਗ੍ਹਾ ਜਗ੍ਹਾ ਵੈਕੈਂਸੀਆਂ ਖਾਲੀ ਨੇ।
ਜੀ
ਜੇ ਹੁਣ ਵੈਕੈਂਸੀਆਂ ਇਹਨਾਂ ਨੇ ਕੱਢੀਆਂ, ਯੋਗ ਉਮੀਦਵਾਰ ਮੰਨ ਲਓ ਅਸੀਂ ਸਾਨੂੰ ਵੀ ਮੰਨਿਆ ਇਹਨਾਂ ਨੇ, ਫਿਰ ਉਹੀ ਚੀਜ਼ ਤੋਂ ਸਾਨੂੰ ਪਰੇ ਕਰਤਾ ਬਾਅਦ 'ਚ ਇਹਨਾਂ ਨੇ।
ਜੀ
ਕਹਿੰਦੇ ਵੀ ਮਤਲਬ ਪੰਜ ਸਾਲ ਤੋਂ ਲਾਇਸੈਂਸ ਘੱਟ ਹੈ। ਜੇ ਤੁਸੀਂ ਲਾਇਸੈਂਸ ਦੇ ਹਿਸਾਬ ਨਾਲ ਹੀ ਬੰਦੇ ਰੱਖਣੇ ਸੀ, ਫਿਰ ਰਿਟਨ ਐਗਜ਼ਾਮ ਲੈਣ ਦੀ ਤਾਂ ਕੋਈ ਜ਼ਰੂਰਤ ਹੀ ਨਹੀਂ ਸੀ।
ਜਿਹੜੇ ਬੰਦੇ ਨੰਬਰ ਜ਼ਿਆਦਾ ਆਏ ਨੇ, ਜਿਹੜਾ ਮੈਰਿਟ ਚ ਆਉਂਦਾ, ਉਹਨਾਂ ਤੁਸੀਂ ਰੱਖਿਆ ਨਹੀਂ ਗਾ। ਤੁਸੀਂ ਇਹਨੂੰ ਰੱਖ ਲਿਆ ਜਿਹਦੇ ਕੋਲ ਪੰਜ ਸਾਲ ਦਾ ਪੁਰਾਣਾ ਲਾਇਸੈਂਸ ਆ। ਫਿਰ ਤਾਂ ਸਿੱਧੀ ਇਹ ਗੱਲ ਹੋਊ ਵੀ ਜਿਹਦੇ ਕੋਲ ਪੰਜ ਸਾਲ ਦਾ ਲਾਇਸੈਂਸ ਹੈਗਾ ਪੁਰਾਣਾ ਤੇ ਅੱਠਵੀਂ ਪਾਸ ਆ, ਉਹਨੂੰ ਸਿੱਧੇ ਹੀ ਰੱਖ ਲੈਂਦੇ।
ਸਾਡੀ ਮਤਲਬ ਖੱਜਲ ਖੁਆਰੀ ਵੀ ਕਰਾਈ ਇਹਨਾਂ ਨੇ ਗਰਾਊਂਡ ਟੈਸਟ ਵਾਸਤੇ, ਉੱਥੇ ਮੈਡੀਕਲ ਵੀ ਕਰਾਇਆ, ਫਾਈਨਲ ਰਿਜ਼ਲਟ ਦੇ ਵਿੱਚ ਸਾਨੂੰ ਕੁਆਲੀਫਾਈ ਵੀ ਕਰਿਆ ਇਹਨਾਂ ਨੇ, ਲੇਕਿਨ ਬਾਅਦ 'ਚ ਹੱਥ ਖੜ੍ਹੇ ਕਰਕੇ ਕਹਿੰਦੇ ਵੀ ਤੁਹਾਡਾ ਪੰਜ ਸਾਲ ਲਾਇਸੈਂਸ ਨਹੀਂ ਪੂਰਾ ਹੈਗਾ।
ਹਰ ਰੋਜ਼ ਦੀ ਤਰ੍ਹਾਂ ਮੰਗ ਪੱਤਰ ਦਿੰਦੇ ਹਾਂ, ਕਦੇ ਮੰਤਰੀ ਨੂੰ, ਕਦੇ ਕਿਸੇ ਵੱਡੇ, ਕੋਈ ਵੀ ਇਹਨਾਂ ਦਾ ਜਿਹੜਾ ਮਤਲਬ ਮੁੱਖ ਚਿਹਰਾ ਹੈਗਾ, ਅਸੀਂ ਉਹਨਾਂ ਨੂੰ ਆਪਦੀ ਮੰਗ ਹਰੇਕ ਨੂੰ ਦੱਸਦੇ ਹਾਂ, ਪਰ ਸਾਡੀ ਕਿਸੇ ਗੱਲ ਤੇ ਕੋਈ ਸੁਣਵਾਈ ਨਹੀਂ ਹੋ ਰਹੀ।
ਮਤਲਬ ਸਾਰੇ ਪੇਪਰ ਵਗੈਰਾ ਪਾਸ ਕਰਕੇ ਬਈ ਸਾਰਾ ਕੁਝ ਕਰਕੇ ਇੱਥੇ ਖੜੇ ਹੋ।
ਹਾਂਜੀ ਬਿਲਕੁਲ ਜੀ, ਅਸੀਂ ਇੱਥੇ ਅੱਜ ਕੱਲ੍ਹ ਧੱਕੇ ਖਾ ਰਹੇ ਜੀ। ਇਹ ਪੀ ਟ੍ਰਿਪਲ ਐਸ ਬੀ ਬੋਰਡ ਜੀ ਨਜਾਇਜ਼ ਧੱਕਾ ਕਰਦੀ ਹਰ ਕੈਂਡੀਡੇਟ ਨਾਲ। ਇਹਨਾਂ ਦੀ ਨੋਟੀਫਿਕੇਸ਼ਨ ਕੋਈ ਸਹੀ ਨਹੀਂ ਹੁੰਦੀ, ਉਸ ਤੋਂ ਬਾਅਦ ਇਹ ਬਦਲ ਜਾਂਦੇ ਆ ਜੀ।
ਹੁਣ ਅਸੀਂ ਰਿਟਨ ਦੇ ਐਗਜ਼ਾਮ ਦੇ ਵਿੱਚ ਸੱਠ ਸੱਠ ਸੱਤਰ ਸੱਤਰ ਨੰਬਰਾਂ ਵਾਲੇ ਖੜ੍ਹੇ ਹਾਂ ਅਤੇ ਵੀਹ ਵੀਹ ਨੰਬਰ ਵਾਲਿਆਂ ਨੇ ਉਹਨਾਂ ਨੇ ਜੁਆਇਨਿੰਗ ਕਰਾ ਲਿਆ ਵੀ ਪੰਜ ਸਾਲ ਦਾ ਲਾਇਸੈਂਸ ਪੂਰਾ ਹੋ ਗਿਆ। ਮੈਂ ਇੱਕ ਐਕਸ ਸਰਵਿਸਮੈਨ ਆ, ਆਰਮੀ ਰਿਟਾਇਰਡ ਹਾਂ। ਮੈਂ ਬਾਈ ਸਾਲ ਆਰਮੀ ਦੇ ਵਿੱਚ ਨੌਕਰੀ ਕਰੀ ਹੈ, ਉਹ ਵੀ ਮਤਲਬ ਡਰਾਈਵਰ ਦੇ ਤੌਰ 'ਤੇ ਡਰਾਈਵਰ ਸੀ ਮੈਂ। ਵੱਡੇ ਵੱਡੇ ਹੈਵੀ ਹੈਵੀ ਵਹੀਕਲ ਚਲਾਏ ਜਿਹੜੇ ਸਿਵਲ ਦੇ ਵਿੱਚ ਡਰਾਈਵਰਾਂ ਨੇ ਕਦੇ ਦੇਖੇ ਵੀ ਨਹੀਂ। ਮੈਨੂੰ ਇਹ ਮਤਲਬ ਇੱਕ ਯੋਗ ਉਮੀਦਵਾਰ ਨਹੀਂ ਸਮਝਦੇ। ਜਦ ਕਿ ਭਗਵੰਤ ਮਾਨ ਸਾਹਿਬ ਨੇ ਵੋਟਾਂ ਵੇਲੇ, ਇਲੈਕਸ਼ਨਾਂ ਵੇਲੇ ਵਾਅਦਾ ਵੀ ਕਰਿਆ ਸੀ ਕਿ ਅਸੀਂ ਹਰ ਮਹਿਕਮੇ ਦੇ ਵਿੱਚ ਜਿਹਦੀ ਵੀ ਜਿੱਥੇ ਜ਼ਰੂਰਤ ਹੈ ਉਹ ਚੀਜ਼ਾਂ ਨੂੰ ਪੂਰਾ ਕਰਾਂਗੇ। ਜਿਹੜੇ ਸਾਡੇ ਉਮੀਦਵਾਰ ਨੇ ਇਹਨਾਂ ਦੀ ਤੀਹ ਤੋਂ ਪਲੱਸ ਉਮਰ ਹੋ ਗਈ, ਇਹ ਹੁਣ ਹੋਰ ਕਿਸੇ ਵੀ ਮਹਿਕਮੇ ਦੇ ਵਿੱਚ ਐਗਜ਼ਾਮ ਨਹੀਂ ਦੇ ਸਕਦੇ। ਇਹਨਾਂ ਦਾ ਤਾਂ ਆਖਰੀ ਮੌਕਾ ਸੀ।
Lok Awaz Tv ਨਾਲ ਜੁੜੇ ਹੋ ਤੁਸੀਂ, ਮੈਂ ਮੁਮਤਾਜ। ਆਏ ਦਿਨ ਪੰਜਾਬ ਦੇ ਵਿੱਚ ਵੱਖ-ਵੱਖ ਥਾਵਾਂ ਤੋਂ ਖਬਰ ਆਉਂਦੀ ਹੈ ਕਿ ਆਹ ਥਾਂ ਤੇ ਅੱਗ ਲੱਗ ਗਈ ਹੈ, ਪਰ ਮੌਕੇ ਤੇ ਫਾਇਰ ਬ੍ਰਿਗੇਡ ਨਹੀਂ ਪਹੁੰਚੀ। ਉਹਦਾ ਕਾਰਨ ਕੀ ਹੈ ਕਿ ਫਾਇਰ ਬ੍ਰਿਗੇਡ ਦੀਆਂ ਜਿਹੜੀਆਂ ਵੈਕੈਂਸੀਆਂ ਨੇ ਆਪਰੇਟਰ ਤੇ ਡਰਾਈਵਰਾਂ ਦੀਆਂ, ਉਹ ਖਾਲੀ ਪਈਆਂ ਨੇ। ਜਿਹੜੀ ਭਰਤੀ ਦੋ ਹਜ਼ਾਰ ਤੇਈ ਦੇ ਵਿੱਚ ਆਉਂਦੀ ਹੈ, ਉਹਦੇ ਵਿੱਚ ਕਿਉਂ ਜਿਹੜੇ ਵਰਕਰ ਨੇ ਜਾਂ ਆਪਰੇਟਰ ਨੇ, ਡਰਾਈਵਰ ਨੇ ਭਰਤੀ ਨਹੀਂ ਕੀਤੇ ਕਿ ਸਾਡੇ ਨਾਲ ਸਾਰੇ ਨੇ ਜਿਨ੍ਹਾਂ ਨੇ ਪੇਪਰ ਵੀ ਦਿੱਤਾ, ਐਲੀਜੀਬਲ ਵੀ ਸੀ, ਪਰ ਬਾਅਦ ਦੇ ਵਿੱਚ ਉਹਨਾਂ ਨੂੰ ਕੱਢ ਦਿੱਤਾ ਗਿਆ। ਸਾਰੀ ਗੱਲਬਾਤ ਕਰਦੇ ਹਾਂ, ਪੂਰਾ ਮਾਮਲਾ ਕੀ ਅੱਜ ਇਕੱਠੇ ਹੋਏ ਆ। ਬਾਈ ਜੀ, ਸਭ ਤੋਂ ਪਹਿਲਾਂ ਤੇ ਅੱਜ ਇਕੱਠੇ ਹੋਏ ਹੋ, ਪੂਰਾ ਮਾਮਲਾ ਕੀ ਹੈ, ਭਰਤੀ ਕਦੋਂ ਆਉਂਦੀ ਹੈ, ਕਿੰਨੀਆਂ ਵੈਕੈਂਸੀਆਂ ਨੇ, ਸਾਰੀ ਜਾਣਕਾਰੀ ਦਿਓ ਪਹਿਲਾਂ।
ਸਤਿ ਸ਼੍ਰੀ ਅਕਾਲ ਬਾਈ ਜੀ। ਭਰਤੀ ਇਹ ਆਉਂਦੀ ਆ ਇੱਕ ਦੋ ਹਜ਼ਾਰ ਤੇਈ, ਜਿਹਦੇ ਵਿੱਚ ਟੋਟਲ ਪੋਸਟਾਂ ਤੇਰ੍ਹਾਂ ਸੌ ਸਤਾਹਠ ਪੋਸਟਾਂ ਪੋਸਟਾਂ ਜੀ।
ਜੀ।
ਉਹਦੇ ਵਿੱਚ ਅਸੀਂ ਫਾਰਮ ਭਰੇ। ਫਾਰਮ ਭਰਨ ਤੋਂ ਬਾਅਦ ਸਾਡਾ ਰਿਟਨ ਟੈਸਟ ਹੋਇਆ, ਰਿਟਨ ਟੈਸਟ ਪਾਸ ਹੋਏ ਅਸੀਂ।
ਹੂੰ
ਪਾਸ ਹੋਣ ਤੋਂ ਬਾਅਦ ਸਾਨੂੰ ਕਾਉਂਸਲਿੰਗ ਲਈ ਬੁਲਾਇਆ ਗਿਆ।
ਜੀ।
ਕਾਉਂਸਲਿੰਗ ਵੀ ਮੌਜੂਦਾ ਉਹਨਾਂ ਨੇ ਲਿਖਿਆ ਸੀ ਜੋ ਯੋਗ ਪਾਏ ਗਏ ਉਹਨਾਂ ਦਾ ਫਿਜ਼ੀਕਲ ਹੋਊਗਾ।
ਹੂੰ
ਸਾਡੇ ਲਾਇਸੈਂਸ ਚੈੱਕ ਕੀਤੇ ਆਰ ਟੀ ਓ ਦਫ਼ਤਰ ਦੁਆਰਾ। ਸਾਨੂੰ ਲਾਇਸੈਂਸ ਚੈੱਕ ਕਰਨ ਤੋਂ ਬਾਅਦ ਸਾਨੂੰ ਫਿਜ਼ੀਕਲ ਲਈ ਬੁਲਾਇਆ, ਅਸੀਂ ਫਿਜ਼ੀਕਲ ਪਾਸ ਹੋਏ। ਫਿਜ਼ੀਕਲ ਪਾਸ ਹੋਣ ਤੋਂ ਬਾਅਦ ਸਾਡਾ ਮੈਡੀਕਲ ਹੋਇਆ, ਅਸੀਂ ਉਹ 'ਚ ਫਿੱਟ ਹੋਏ।
ਹੂੰ
ਇੱਕ ਦੁਬਾਰਾ ਮੈਡੀਕਲ ਫਿੱਟ ਹੋਣ ਤੋਂ ਬਾਅਦ ਲਿਸਟ ਆਈ, ਅਸੀਂ ਉਹ 'ਚ ਵਿੱਚ ਐਲੀਜੀਬਲ ਸੀ ਅਤੇ ਇਹ ਤੋਂ ਬਾਅਦ ਜਦੋਂ ਫਾਈਨਲ ਲਿਸਟ ਆਈ ਸਾਨੂੰ ਨੋਟ ਐਲੀਜੀਬਲ ਕਰਤਾ।
ਠੀਕ ਹੈ।
ਨੋਟ ਨੋਟ ਐਲੀਜੀਬਲ ਕਰਨ ਤੋਂ ਬਾਅਦ ਸਾਨੂੰ ਵੱਖ-ਵੱਖ ਅਸੀਂ ਉਹਦੇ ਕੋਲੇ ਗਏ, ਕਹਿੰਦੇ ਤੁਹਾਡੇ ਪੰਜ ਸਾਲ ਲਾਇਸੈਂਸ ਘੱਟ ਆ। ਜੇ ਸਾਡੇ ਕੋਲੇ ਪੰਜ ਸਾਲ ਦਾ ਲਾਇਸੈਂਸ ਘੱਟ ਸੀ ਤਾਂ ਸਾਨੂੰ ਇਹਨਾਂ ਨੇ ਕਾਉਂਸਲਿੰਗ 'ਚ ਵੀ ਕੱਢ ਦੇਣਾ ਸੀ।
ਹੂੰ
ਕਾਉਂਸਲਿੰਗ ਵਿੱਚੋਂ ਅਸੀਂ ਡਾਕੂਮੈਂਟ ਕਮੀ ਸਾਡੀ ਉੱਥੇ ਕੱਢ ਦਿੰਦੇ। ਉਹ ਅਸੀਂ ਸਭ ਸ਼ਰਤਾਂ ਪੂਰੀਆਂ ਕੀਤੀਆਂ, ਜੋ ਜੋ ਸ਼ਰਤਾਂ ਸੀ ਇਹਨਾਂ ਦੀਆਂ, ਅਤੇ ਸਾਨੂੰ ਇਹ ਕਾਰਨ ਪਤਾ ਲੱਗਿਆ ਸਾਨੂੰ ਕਿਉਂ ਕੱਢਿਆ ਇਹਨਾਂ ਨੇ।
ਹੂੰ ਜੀ ਬਾਈ, ਜਿੱਦਾਂ ਤੇਰਾਂ ਸੌ ਕੁਝ ਸੀ ਕਹਿੰਦੇ ਵੈਕੈਂਸੀ ਹੈ, ਕਿੰਨੇ ਜਾਣੇ ਇਹਦੇ ਵਿੱਚੋਂ? ਜੀ ਤੇਰਾਂ ਸੌ ਸਤਾਰਾਂ
ਤੇਰਾਂ ਸੌ ਸਤਾਰਾਂ ਪੋਸਟਾਂ ਜੀ ਸਾਰੀਆਂ।
ਇਹ ਫਾਇਰਮੈਨ
ਪੋਸਟਾਂ ਸੀਗੀਆਂ।
ਇਹਦੇ ਵਿੱਚ ਫਾਇਰਮੈਨ ਦੀਆਂ ਵੀ ਨੇ ਤੇ
ਦੀ ਸੀ,
ਹੂੰ ਠੀਕ
ਫਾਇਰਮੈਨ ਡਰਾਈਵਰ ਆਪਰੇਟਰ ਦੀਆਂ। ਅਸੀਂ
ਡਰਾਈਵਰ ਦੀਆਂ
ਹੈ।
ਜਿਹੜੇ ਬੰਦੇ ਆ ਡਰਾਈਵਰ ਆਪਰੇਟਰ ਵਾਲੇ ਆ,
ਤਿੰਨ ਸੌ ਛੱਬੀ।
ਹੂੰ ਠੀਕ ਹੈ।
ਸਾਡੀਆਂ ਨੇ ਤਿੰਨ ਸੌ ਛੱਬੀ, ਜਿਹਦੇ ਵਿੱਚੋਂ ਇੱਕ ਸੌ ਚਾਲੀ ਤਾਂ ਕੁੜੀਆਂ ਦੀਆਂ ਨੇ, ਬਾਕੀ ਰਹਿ ਗਈਆਂ ਸਾਡੀਆਂ ਮੁੰਡਿਆਂ ਦੀਆਂ।
ਹੂੰ ਹੂੰ ਕਿੰਨੇ ਜਣੇ ਰੱਖੇ ਗਏ ਆ ਤਿੰਨ ਸੌ ਦਸ ਦੇ ਵਿੱਚੋਂ ਜਿਹੜੇ ਹੈਗੇ ਤਿੰਨ ਸੌ ਛੱਬੀ ਜਿਹੜੇ ਤੁਹਾਡੇ?
ਹਾਂ, ਹੁਣ ਤੱਕ ਲਗਭਗ ਮੰਨ ਕੇ ਚੱਲੋ ਅਸੀਂ ਅੰਦਾਜ਼ਾ ਹੈ ਸਾਡਾ ਇੱਕ ਸੌ ਵੀਹ ਕੁ ਬੰਦੇ ਜਿਹੜੇ ਰੱਖੇ ਗਏ ਨੇ, ਜਿਨ੍ਹਾਂ ਨੇ ਪੰਜ ਸਾਲ ਦਾ ਲਾਇਸੈਂਸ ਪੂਰਾ ਸੀਗਾ।
ਹੂੰ ਹੂੰ
ਅਸਲ 'ਚ ਗੱਲ ਪਤਾ ਕੀ ਹੋਈ ਬਾਈ, ਇੱਕ ਦੋ ਹਜ਼ਾਰ ਤੇਈ ਨੂੰ ਆਉਂਦੀ ਜਿਹੜੀ ਇਹਦੀ ਭਰਤੀ, ਉਸ ਤੋਂ ਬਾਅਦ ਅਸੀਂ ਹਰ ਬੰਦਾ ਭਰਨ ਦਾ, ਜਿਹਦੇ ਕੋਲ ਪੰਜ ਸਾਲ ਦਾ ਲਾਇਸੈਂਸ ਹੈਗਾ ਉਹ ਵੀ ਭਰਨ ਦਾ, ਜਿਹਦੇ ਕੋਲ ਨਹੀਂ ਹੈਗਾ ਉਹ ਵੀ ਭਰਨ ਦਾ ਹੈਗਾ।
ਜੀ ਜੀ।
ਭਰਨ ਤੋਂ ਬਾਅਦ ਪੇਪਰ ਹੁੰਦਾ ਇਹਦਾ ਨੌ ਜੁਲਾਈ ਨੂੰ ਦੋ ਹਜ਼ਾਰ ਤੇਈ ਨੂੰ।
ਹੂੰ
ਪੇਪਰ ਹੋਣ ਤੋਂ ਬਾਅਦ ਰਿਜ਼ਲਟ ਆਉਂਦਾ। ਰਿਜ਼ਲਟ ਆਉਣ ਤੋਂ ਬਾਅਦ ਇਹਨਾਂ ਨੇ ਵੀ ਕਾਉਂਸਲਿੰਗ ਵਾਸਤੇ ਸੱਦਦੇ ਹਾਂ ਸਾਨੂੰ, ਡਾਕੂਮੈਂਟ ਵੈਰੀਫਿਕੇਸ਼ਨ ਹੋਣੀ ਆ। ਡਾਕੂਮੈਂਟ ਵੈਰੀਫਿਕੇਸ਼ਨ ਦੇ ਵਿੱਚ ਕੀ ਆ, ਜਿਹੜਾ ਲਾਇਸੈਂਸ ਜਿਹਦਾ ਪੰਜ ਸਾਲ ਤੋਂ ਘੱਟ ਆ ਉਹਤੇ ਲਿਖਿਆ ਜਾਂਦਾ ਵੀ ਭਾਈ ਪੰਜ ਸਾਲ ਤੋਂ ਘੱਟ ਆ ਲਾਇਸੈਂਸ, ਜਿਹਦਾ ਪੂਰਾ ਉਹਨੂੰ ਕੁਛ ਨਹੀਂ ਕਹਿ ਦਿੱਤਾ, ਵੀ ਠੀਕ ਹੈ। ਅਸੀਂ ਸਾਡੇ ਵਿੱਚੋਂ ਕਈ ਬੰਦਿਆਂ ਨੇ ਪੁੱਛਿਆ ਵੀ ਉਹਨਾਂ ਨੂੰ ਕਮੇਟੀ ਨੰਬ- ਜਿਵੇਂ ਸਾਡੀ ਮੇਰੀ ਕਮੇਟੀ ਨੰਬਰ ਸੱਤ ਸੀ, ਕਿਸੇ ਦੀ ਪੰਜ, ਕਿਸੇ ਦੀ ਤਿੰਨ, ਉਹਨਾਂ ਨੇ ਪੁੱਛਿਆ ਵੀ ਜਿਹੜਾ ਪੰਜ ਸਾਲ ਤੋਂ ਘੱਟ ਆ ਵੀ ਸਾਨੂੰ ਨੌਕਰੀ ਮਿਲੂਗੀ ਜਾਂ ਨਹੀਂ ਮਿਲੂ, ਆਪਣੇ ਮਨ 'ਚ ਖਦਸ਼ਾ ਹੁੰਦਾ ਹੀ ਹੈ।
ਜੀ ਹੂੰ
ਉਹ ਕਹਿੰਦੇ ਵੀ ਯਾਰ ਉਹ ਗੋਲ ਮੋਲ ਜੀ ਗੱਲ ਕਰਕੇ ਕਲੀਅਰ ਨਹੀਂ ਕੀਤਾ ਵੀ ਤੁਹਾਨੂੰ ਮਿਲੂ ਜਾਂ ਨਹੀਂ। ਉਹ ਕਹਿੰਦੇ ਹੋ ਸਕਦਾ ਮਿਲ ਜੇ ਅੱਗੇ। ਉਹਨਾਂ ਨੇ ਇੱਕ ਸਾਥੋਂ ਮੰਗਿਆ ਐਕਸਪੀਰੀਅੰਸ ਜਿਹੜਾ ਸਾਡੇ ਕੋਲ ਉਸ ਟਾਈਮ 'ਤੇ ਨਹੀਂ ਸੀਗਾ। ਉਹ ਕਹਿੰਦੇ ਬਣਾ ਕੇ ਲਿਆਓ। ਅਸੀਂ ਕਿਹਾ ਬਣਾ ਕੇ ਤਾਂ ਲਈਏ ਵੀ ਜੇ ਸਾਨੂੰ ਨੌਕਰੀ ਮਿਲੂਗੀ ਜਾਂ ਕੁਛ ਦੀਂਦਾ। ਉਹ ਕਹਿੰਦੇ ਵੀ ਬਣ ਸਕਦੀ ਹੈ, ਬਣ ਸਕਦੀ। ਗੱਲ ਇਹ ਕਹਿ ਕੇ ਉਹਨਾਂ ਨੇ ਸਾਨੂੰ ਟਾਲਤਾ ਤੇ ਅਸੀਂ ਲੈ ਗਏ ਬਣਾ ਕੇ।
ਠੀਕ ਹੈ।
ਉਸ ਤੋਂ ਬਾਅਦ ਕੀ ਹੁੰਦਾ ਵੀ ਉਸ ਤੋਂ ਬਾਅਦ ਉਹ ਕਹਿੰਦੇ ਆ ਵੀ ਜਿੰਨੇ ਬੰਦੇ ਵੀ ਆਏ ਸੀ ਕਾਉਂਸਲਿੰਗ ਦੇ ਵਿੱਚ ਉਹ ਸਾਰੇ ਫਿਜ਼ੀਕਲ ਵਾਸਤੇ ਆ ਜਾਓ, ਵੀ ਉਸ ਯੋਗ ਹੋ ਤੁਸੀਂ, ਯੋਗ ਦਾ ਮਤਲਬ ਕਿ ਉਹਨਾਂ ਨੇ ਸਪੈਸ਼ਲ ਨੋਟੀਫਿਕੇਸ਼ਨ ਆਇਆ ਸਾਨੂੰ ਵੀ ਯੋਗ ਹੋ ਤੁਸੀਂ ਆ ਜਾਓ।
ਹੂੰ ਹੂੰ ਠੀਕ ਹੈ।
ਜਦੋਂ ਅਸੀਂ ਗਏ ਆ ਉੱਥੇ ਫਿਜ਼ੀਕਲ ਹੋਇਆਗਾ, ਜਿਹੜੇ ਬੰਦੇ ਦਾ ਫਿਜ਼ੀਕਲ ਕਲੀਅਰ ਹੋ ਗਿਆ ਉਦੋਂ ਮੈਡੀਕਲ ਹੋਇਆ, ਮੈਡੀਕਲ ਹੋ ਗਿਆ, ਠੀਕ ਆ, ਆਈ ਟੈਸਟ ਹੋ ਗਿਆ।
ਜੀ।
ਉਸ ਤੋਂ ਬਾਅਦ ਆਉਂਦਾ ਵੀ ਤੁਸੀਂ ਫਿਜ਼ੀਕਲ ਜਿਹੜਾ ਕਲੀਅਰ ਕਰਤਾ, ਸਾਰੇ ਬੰਦੇ ਨੂੰ ਕੁਆਲੀਫਾਈ, ਜਿਹਨੇ ਨਹੀਂ ਕੀਤਾ ਉਹ ਨਾਟ ਕੁਆਲੀਫਾਈ ਆ ਗਿਆ।
ਹੂੰ
ਉਸ ਤੋਂ ਬਾਅਦ ਇੱਕ ਦੋ ਤਿੰਨ ਮਹੀਨੇ ਟੱਪ ਜਾਂਦੇ, ਅਸੀਂ ਦੇਖਦੇ ਰਹਿੰਦੇ ਵੀ ਯਾਰ ਕੀ ਬਣਿਆ ਕੀ ਬਣਿਆ। ਉਸ ਤੋਂ ਬਾਅਦ ਆਉਂਦਾ ਵੀ ਇੱਕ ਵਿਦ ਹੈਲਡ ਦੀ ਆ ਜਾਂਦੀ ਆ ਵੀ ਜਿਹਨਾਂ ਦੇ ਨ- ਰਹਿ ਜਾਂਦੇ ਸੀ ਡਾਕੂਮੈਂਟ ਭਰਨ ਵਾਲੇ, ਉਹਨਾਂ ਨੇ ਭਰਤੇ। ਸਾਨੂੰ ਆਇਆ ਨਾਟ ਕੁਆਲੀਫਾਈਡ ਲਾਸਟ ਵਾਲਾ ਜਿਹੜਾ ਫਾਈਨਲ ਆ ਜਿਹੜੀ ਲਿਸਟ ਆ ਉਹਦੇ ਵਿੱਚ।
ਜੀ।
ਉਸ ਤੋਂ ਬਾਅਦ ਸਾਨੂੰ ਬੰਦੇ ਨੂੰ ਪਤਾ ਲੱਗਾ ਅਸੀਂ ਇਕੱਠੇ ਹੁੰਦੇ ਹਾਂ, ਆਪਦਾ ਗਰੁੱਪ ਬਣਾਉਂਦੇ ਵੀ ਗੱਲ ਕੀ ਬਣ ਗਈ।
ਹੂੰ
ਫਿਰ ਅਸੀਂ ਅੱਡੋ ਅੱਡੀ ਦਫ਼ਤਰਾਂ ਵਿੱਚ ਜਾਂਦੇ ਹਾਂ, ਉਹਦੇ ਜਿਹੜਾ ਫਾਇਰਮੈਨ ਦਾ ਚੰਡੀਗੜ੍ਹ ਦਫ਼ਤਰ ਉੱਥੇ ਵੀ ਜਾਂਦੇ ਹਾਂ, ਮੋਹਾਲੀ ਜਿੱਥੇ ਸਾਡਾ ਕਾਉਂਸਲਿੰਗ ਹੋਈ ਸੀ ਉੱਥੇ ਵੀ ਜਾਂਦੇ ਹਾਂ। ਕੁੱਲ ਮਿਲਾ ਕੇ ਸਾਨੂੰ ਇਹ ਦੱਸਿਆ ਜਾਂਦਾ ਵੀ ਤੁਹਾਨੂੰ ਪੰਜ ਸਾਲ ਤੋਂ ਘੱਟ ਸੀ ਲਾਇਸੈਂਸ। ਫਿਰ ਸਾਡੇ ਮਨ 'ਚ ਗੱਲ ਆਉਂਦੀ ਵੀ ਯਾਰ ਜੇ ਪੰਜ ਸਾਲ ਤੋਂ ਘੱਟ ਸੀ ਲਾਇਸੈਂਸ, ਅਸੀਂ ਪੁੱਛਿਆ ਵੀ ਸੀ ਉਹਨਾਂ ਨੂੰ ਪਹਿਲੇ ਦਿਨ ਜਦੋਂ ਸਾਡੀ ਕਮੇਟੀ ਆ ਕਾਉਂਸਲਿੰਗ ਹੋਈ ਵੀ ਯਾਰ ਸਾਨੂੰ ਦੱਸੋ ਵੀ ਜੇ ਫੇਰ ਆਵਾਂਗੇ ਅਸੀਂ। ਫਿਰ ਸਾਡੇ ਮਨ 'ਚ ਜਦੋਂ ਰੌ- ਸਾਰਿਆਂ ਨੂੰ ਰੌਲਾ ਪੈਂਦਾ, ਫਿਰ ਅਸੀਂ ਇਕੱਠੇ ਹੁੰਦੇ ਹਾਂ। ਫਿਰ ਅਸੀਂ ਜਿੱਥੇ ਵੀ ਸਾਨੂੰ ਮੰਨ ਕੇ ਚਲੋ ਵੀ ਆਪਣੇ ਮੁੱਖ ਮੰਤਰੀ ਸਾਹਿਬ ਦੀ ਹੁੰਦੀ ਆਪਣੀ ਹੁੰਦੀ ਆ ਜੀ, ਕਿਤੇ ਮੀਟਿੰਗ ਹੁੰਦੀ ਆ, ਕਿਤੇ ਆਉਂਦੇ ਨੇ, ਅਸੀਂ ਜਾਂਦੇ ਹਾਂ, ਮੰਗ ਪੱਤਰ ਵੀ ਦਿੰਦੇ ਹਾਂ, ਹਰ ਜਗ੍ਹਾ ਅਸੀਂ ਮੰਗ ਪੱਤਰ ਤੇ, ਪਰ ਸਾਨੂੰ ਕੋਈ ਰਿਜ਼ਲਟ ਨਹੀਂ ਮਿਲਿਆ ਹੁਣ ਤੱਕ, ਕੋਈ ਰਿਜ਼ਲਟ ਨਹੀਂ।
ਜੀ। ਰਿਜ਼ਲਟ ਨਹੀਂ ਮਿਲਿਆ। ਹੂੰ ਅੱਛਾ ਬਈ, ਪੰਜਾਬ ਦੇ ਵਿੱਚ ਕੀ ਤੁਹਾਡੀ ਜਿਹੜੀ ਪੋਸਟ ਹੈ ਇਹਨਾਂ ਲੋਕਾਂ ਦੀ ਕਮੀ ਹੈ ਜਾਂ ਪਹਿਲਾਂ ਹੀ ਬਹੁਤ ਨੇ ਜਿਹੜਾ ਤੁਹਾਨੂੰ ਨਹੀਂ ਰੱਖਿਆ ਗਿਆ?
ਨਹੀਂ ਜੀ, ਹੈਗੀ ਹੈ, ਕਮੀ ਹੈ, ਬਹੁਤ ਕਮੀ ਹੈ ਜੀ।
ਹੂੰ ਕਮੀ ਹੈ।
ਹਾਂਜੀ ਹਾਂਜੀ, ਪਹਿਲੀ ਕਮੀ ਹੈ ਜੀ।
ਹਾਂ, ਪਰ ਕੀ ਕਾਰਨ ਮੰਨਦੇ ਹੋ ਕਿ ਤੁਹਾਨੂੰ ਜਿਹੜਾ ਰੱਖਣ ਤੋਂ ਬਾਅਦ, ਐਲੀਜੀਬਲ ਕਰਨ ਤੋਂ ਬਾਅਦ ਕਰ ਦਿੱਤਾ ਗਿਆ?
ਦੇਖੋ ਜੀ, ਇਹ ਤਾਂ ਹੁਣ ਉਹੀ ਦੱਸ ਸਕਦੇ ਆ, ਪਰ ਅਸੀਂ ਪੂ- ਮਤਲਬ ਸਾਰੀਆਂ ਸ਼ਰਤਾਂ ਪੂਰੀਆਂ ਕੀਤੀਆਂ ਜੀ।
ਹੂੰ
ਬਾਕੀ ਇਹਦੇ ਵਿੱਚ ਨਾ ਇੱਕ ਦੇਖੋ, ਅਸੀਂ ਆਹ ਲਾਈਨ ਦੇਖ ਕੇ ਭਰਿਆ ਜੀ, ਮੰਨ ਕੇ ਚੱਲੋ ਵੀ holding licence of the driving heavy vehicle of not less than five year prior to the date of requirement five service, ਵੀ ਜਿੰਨਾ ਚਿਰ ਤੁਸੀਂ ਫਾਇਰ ਸਰਵਿਸ ਦੇ ਵਿੱਚ ਰਿਕੁਆਇਰਮੈਂਟ ਰਿਕੁਆਇਰ ਨਹੀਂ ਹੁੰਦੇ, ਓਨਾ ਚਿਰ ਤੁਹਾਡਾ ਪੰਜ ਸਾਲ ਦਾ ਲਾਇਸੈਂਸ ਪੂਰਾ ਹੋਣਾ। ਇੱਥੇ ਡੇਟ ਕੁਛ ਨਹੀਂ ਲਿਖਿਆ, ਇਸ ਕਰਕੇ ਇਹ ਚੀਜ਼ ਨੂੰ ਅਸੀਂ ਭਰਤਾ ਵੀ ਇਹਦੇ 'ਚ ਕੋਈ ਡੇਟ ਨਹੀਂ ਲਿਖਦੀ।
ਠੀਕ ਹੈ।
ਮੁੜ ਕੇ ਸਾਰਾ ਕਰਵਾਉਣ ਤੋਂ ਬਾਅਦ ਫਿਰ ਇਹਨਾਂ ਨੇ ਆਪਦੀ ਮਰਜ਼ੀ ਨੇ ਰਿਕੁਆਇਰਮੈਂਟ ਡੇਟ ਪਾਤੀ। ਪਹਿਲਾਂ ਕਹਿੰਦੇ ਇੱਕ ਇੱਕ ਦੋ ਹਜ਼ਾਰ ਤੇਈ, ਫਿਰ ਸੋਲਾਂ ਮਾਰਚ ਦੋ ਹਜ਼ਾਰ ਤੇਈ ਤੱਕ ਰੱਖ ਲਏ, ਆਪਦੀ ਮਰਜ਼ੀ ਨਾਲ ਰੂਲ ਉਹ ਕਰਤੇ। ਠੀਕ ਹੈ ਜੀ। ਤੇ ਬਾਕੀ ਸਰ ਸਾਰੀਆਂ ਸ਼ਰਤਾਂ ਬਾਕੀ ਮਤਲਬ ਸਾਡੇ ਰਿਟਰਨ 'ਚੋਂ ਵੀ ਇਹਨਾਂ ਦੂਜੇ ਜਿਹੜੇ ਰੱਖੇ ਗਏ ਆ ਉਹਨਾਂ ਤੋਂ ਨੰਬਰ ਜ਼ਿਆਦਾ ਜੀ ਸਾਡੇ।
ਠੀਕ ਹੈ, ਮਤਲਬ ਜਿਹੜੇ ਘੱਟ ਨੰਬਰ ਨੇ ਉਹ ਰੱਖ ਲਏ ਗਏ ਉਹਨਾਂ ਨੇ।
ਹਾਂ ਹਾਂਜੀ ਹਾਂਜੀ ਬਿਲਕੁਲ ਰੱਖਿਆ ਜੀ, ਸਾਡੇ ਨੰਬਰ ਜ਼ਿਆਦੇ ਆ।
ਰਿਟਰਨ ਦੇ ਵਿੱਚ ਕੀ ਹੋਇਆ ਨਾ, ਮਤਲਬ ਮੇਰੇ ਇਕਾਹਠ ਪੁਆਇੰਟ ਪੰਜ ਨੰਬਰ ਨੇ, ਇੱਕ ਬੰਦੇ ਦੇ ਪੱਚੀ ਨੰਬਰ ਨੇ, ਉਹਨੂੰ ਵੀ ਰੱਖ ਲਿਆ ਗਿਆ।
ਹਾਂਜੀ
ਇਕਾਹਠ ਪੁਆਇੰਟ ਪੰਜ ਵਾਲੇ ਨੂੰ ਤਾਂ ਨਹੀਂ ਰੱਖਿਆ ਗਿਆ ਵੀ ਤੇਰਾ ਪੰਜ ਸਾਲ ਤੋਂ ਘੱਟ ਲਾਇਸੈਂਸ ਸੀ, ਚਾਹੇ ਉਹ ਛੇ ਮਹੀਨੇ ਘੱਟ ਸੀ, ਚਾਹੇ ਪੰਜ ਮਹੀਨੇ, ਚਾਹੇ ਸਾਲ ਘੱਟ ਸੀਗਾ।
ਹਾਂਜੀ
ਤੇ ਜਿਹਦਾ ਮੰਨ ਕੇ ਚੱਲੋ ਪੰਜ ਸਾਲ ਪੂਰਾ ਸੀਗਾ ਲਾਇਸੈਂਸ, ਉਹਨੂੰ ਰੱਖ ਲਿਆ ਗਿਆ, ਉਹਦੇ ਚਾਹੇ ਪੱਚੀ ਨੰਬਰ ਸੀ, ਉਹਦੇ ਚਾਹੇ ਚੌਵੀ ਸੀਗੇ।
ਅਠਾਈ ਅਠਾਈ ਵਾਲੇ ਰੱਖੇ ਜੀ।
ਤਾਂ ਫਿਰ ਇੱਥੇ ਇਹ ਵੀ ਸਵਾਲ ਖੜਾ ਹੁੰਦਾ ਵੀ ਜਿਹੜਾ ਆਪਾਂ ਮੈਰਿਟ ਲਿਸਟ ਆ ਜਾਂ ਆਪਾਂ ਕਹਿੰਦੇ ਵੀ ਪੇਪਰ ਲਿੱਤਾ ਗਿਆ, ਉਹਦਾ ਕੋਈ ਮਕਸਦ ਨਹੀਂ ਰਹਿ ਗਿਆ ਫਿਰ, ਕਿਉਂਕਿ ਜਿਹੜੇ ਜਿਹੜੇ ਬੰਦੇ ਨੰਬਰ ਜ਼ਿਆਦਾ ਆਏ ਨੇ, ਜਿਹੜਾ ਮੈਰਿਟ 'ਚ ਆਉਂਦਾ, ਉਹਨਾਂ ਤੁਸੀਂ ਰੱਖਿਆ ਨਹੀਂ ਗਿਆ, ਤੁਸੀਂ ਇਹਨੂੰ ਰੱਖ ਲਿਆ ਜਿਹਦੇ ਕੋਲ ਪੰਜ ਸਾਲ ਦਾ ਪੁਰਾਣਾ ਲਾਇਸੈਂਸ ਆ।
ਮਕਸਦ ਨਹੀਂ ਹੈ ਕੁਆਲੀਫਿਕੇਸ਼ਨ ਐਜੂਕੇਸ਼ਨ।
ਫਿਰ ਤਾਂ ਸਿੱਧੀ ਇਹ ਗੱਲ ਹੋਊ ਵੀ ਜਿਹਦੇ ਕੋਲ ਪੰਜ ਸਾਲ ਦਾ ਲਾਇਸੈਂਸ ਹੈਗਾ ਪੁਰਾਣਾ ਤੇ ਅੱਠਵੀਂ ਪਾਸ ਆ, ਉਹਨੂੰ ਸਿੱਧਾ ਹੀ ਰੱਖ ਲੈਂਦੇ। ਫਿਰ ਜਿਹੜਾ ਪੇਪਰ ਵਾਲਾ ਝੰਜਟ ਆਈ ਵੀ ਨਾ ਕਰਦੇ, ਠੀਕ ਹੈ ਨਾ। ਤਾਂ ਇੱਥੇ ਇਹ ਗੱਲ ਆ ਗਈ ਵੀ ਸਾਡੇ ਸਮਝੋਂ ਬਾਹਰ ਹੋਈ ਗੱਲ ਹੈ ਕੁੱਲ ਮਿਲਾ ਕੇ।
ਸਮਝੋ ਬਾਹਰ ਹੋ ਗਈ ਬਿਲਕੁਲ।
ਹਾਂ।
ਕਿਵੇਂ ਜਿਵੇਂ ਮੈਂ ਗੱਲ ਸ਼ੁਰੂਆਤ ਵਿੱਚ ਕੀਤੀ ਕਿ ਪੰਜਾਬ 'ਚ ਥਾਂ ਥਾਂ ਅੱਗ ਲੱਗਦੀ ਹੈ, ਉੱਥੇ ਬਹੁਤ ਘਟਨਾਵਾਂ ਇਹ ਹੁੰਦੀਆਂ ਕਿ ਭਾਈ ਇੱਥੇ ਟਾਈਮ ਤੇ ਨਹੀਂ ਪਹੁੰਚੀ ਗੱਡੀ ਜਾਂ ਟਾਈਮ ਤੇ ਨਹੀਂ ਪਹੁੰਚੇ ਅੱਗ ਬੁਝਾਉਣ ਵਾਲੇ। ਕੀ ਲੱਗਦਾ ਫਿਰ ਉਹਨਾਂ ਦੀ ਕਮੀ ਹੈ ਨਹੀਂ ਜਿਹੜਾ ਤੁਹਾਨੂੰ ਰੱਖ ਨਹੀਂ ਰਹੇ?
ਇਹ ਬਾਈ ਜੀ ਦੇਖੋ, ਤੁਹਾਨੂੰ ਵੀ ਸਾਰਿਆਂ ਨੂੰ ਪਤਾ, ਖਾਸ ਕਰ ਜਦੋਂ ਗਰਮੀ ਦਾ ਸੀਜ਼ਨ ਹੁੰਦਾ ਹੈ ਉਦੋਂ ਕਣਕਾਂ ਦੇ ਟਾਈਮ ਬਹੁਤ ਅੱਗ ਲੱਗਦੀ ਹੈ, ਬਹੁਤ ਕਿਸਾਨਾਂ ਦਾ ਨੁਕਸਾਨ ਹੋ ਜਾਂਦਾ ਹੈ।
ਜੀ
ਗੱਡੀ ਇਸ ਕਰਕੇ ਟਾਈਮ ਤੇ ਨਹੀਂ ਪਹੁੰਚਦੀ ਕਿ ਗੌਰਮੈਂਟ ਨੇ ਵੈਕੈਂਸੀਆਂ ਫਿਲ ਅਪ ਹੀ ਨਹੀਂ ਕਰੀਆਂ, ਜਗ੍ਹਾ ਜਗ੍ਹਾ ਵੈਕੈਂਸੀਆਂ ਖਾਲੀ ਨੇ।
ਜੀ
ਜੇ ਹੁਣ ਵੈਕੈਂਸੀਆਂ ਇਹਨਾਂ ਨੇ ਕੱਢੀਆਂ, ਯੋਗ ਉਮੀਦਵਾਰ ਮੰਨ ਲਓ ਅਸੀਂ ਸਾਨੂੰ ਵੀ ਮੰਨਿਆ ਇਹਨਾਂ ਨੇ, ਫਿਰ ਉਹੀ ਚੀਜ਼ ਤੋਂ ਸਾਨੂੰ ਪਰੇ ਕਰਤਾ ਬਾਅਦ 'ਚ ਇਹਨਾਂ ਨੇ, ਕਹਿੰਦੇ ਵੀ ਮਤਲਬ ਪੰਜ ਸਾਲ ਤੋਂ ਲਾਇਸੈਂਸ ਘੱਟ ਹੈ।
ਜੀ
ਜੇ ਤੁਸੀਂ ਲਾਇਸੈਂਸ ਦੇ ਹਿਸਾਬ ਨਾਲ ਹੀ ਬੰਦੇ ਰੱਖਣੇ ਸੀ, ਫਿਰ ਰਿਟਨ ਐਗਜ਼ਾਮ ਲੈਣ ਦੀ ਤਾਂ ਕੋਈ ਜ਼ਰੂਰਤ ਹੀ ਨਹੀਂ ਸੀ। ਹੁਣ ਅਸੀਂ ਰਿਟਨ ਦੇ ਐਗਜ਼ਾਮ ਦੇ ਵਿੱਚ ਸੱਠ ਸੱਠ ਸੱਤਰ ਸੱਤਰ ਨੰਬਰਾਂ ਵਾਲੇ ਖੜ੍ਹੇ ਹਾਂ ਅਤੇ ਵੀਹ ਵੀਹ ਨੰਬਰ ਵਾਲਿਆਂ ਨੇ ਉਹਨਾਂ ਨੇ ਜੁਆਇਨਿੰਗ ਕਰਾ ਲਿਆ ਵੀ ਪੰਜ ਸਾਲ ਦਾ ਲਾਇਸੈਂਸ ਪੂਰਾ ਹੋ ਗਿਆ। ਮੈਂ ਇੱਕ ਐਕਸ ਸਰਵਿਸਮੈਨ ਆ, ਆਰਮੀ ਰਿਟਾਇਰਡ ਹਾਂ, ਮੈਂ ਬਾਈ ਸਾਲ ਆਰਮੀ ਦੇ ਵਿੱਚ ਨੌਕਰੀ ਕਰੀ ਹੈ, ਉਹ ਵੀ ਮਤਲਬ ਡਰਾਈਵਰ ਦੇ ਤੌਰ 'ਤੇ ਡਰਾਈਵਰ ਸੀ ਮੈਂ।
ਜੀ
ਵੱਡੇ ਵੱਡੇ ਹੈਵੀ ਹੈਵੀ ਵਹੀਕਲ ਚਲਾਏ ਜਿਹੜੇ ਸਿਵਲ ਦੇ ਵਿੱਚ ਡਰਾਈਵਰਾਂ ਨੇ ਕਦੇ ਦੇਖੇ ਵੀ ਨਹੀਂ। ਮੈਨੂੰ ਇਹ ਮਤਲਬ ਇੱਕ ਯੋਗ ਉਮੀਦਵਾਰ ਨਹੀਂ ਸਮਝਦੇ, ਅਤੇ ਜਿਹੜੇ ਬੰਦੇ ਨੇ ਇੱਥੇ ਟਰਾ ਟਰੱਕ ਟਰਾਲੇ ਚਲਾਏ ਨੇ ਉਹਨੂੰ ਇਹ ਯੋਗ ਉਮੀਦਵਾਰ ਸਮਝਦੇ ਨੇ।
ਹੂੰ
ਹੁਣ ਭਗਵੰਤ ਮਾਨ ਸਾਹਿਬ ਨੇ ਇੱਕ ਵਾਰੀ ਕਿਹਾ ਸੀ ਕਿ ਬੰਦੇ ਡਾਕਖਾਨੇ ਵਿਭਾਗ ਦੇ ਵਿੱਚ ਰੱਖਣੇ ਸੀ, ਅੱਗੇ ਉਹਨਾਂ ਨੂੰ ਇੱਕ ਸਵਾਲ ਆਇਆ, ਕਹਿੰਦੇ ਵੀ ਮਤਲਬ ਧਰਤੀ ਤੋਂ ਚੰਨ ਦੀ ਕਿੰਨੀ ਦੂਰੀ ਹੈ, ਅਤੇ ਉਹ ਬੰਦਾ ਕਹਿੰਦਾ ਕਿ ਯਾਰ ਜੇ ਐਡੀ ਦੂਰ ਮੈਂ ਚਿੱਠੀਆਂ ਵੰਡਣ ਜਾਣਾ ਤਾਂ ਮੈਨੂੰ ਤਾਂ ਨੌਕਰੀ ਨਹੀਂ ਚਾਹੀਦੀ।
ਜੀ ਹਾਂ ਹਾਂ
ਅਤੇ ਫਿਰ ਜਦੋਂ ਸਾ ਐਡੇ ਅਸੀਂ ਯੋਗ ਉਮੀਦਵਾਰ ਅਸੀਂ ਖੜ੍ਹੇ ਹਾਂ, ਜਦੋਂ ਲਾਇਸੈਂਸ ਆ ਜਿਹੜਾ ਜਿਸ ਦਿਨ ਆਰ ਟੀ ਓ ਅਥਾਰਟੀ ਦੇ ਨਾਲ ਇਸ਼ੂ ਹੋ ਜਾਂਦਾ ਬੰਦੇ ਨੂੰ, ਉਸੇ ਦਿਨ ਵਹੀਕਲ ਚਲਾਉਣ ਦਾ ਹੱਕਦਾਰ ਬਣ ਜਾਂਦਾ। ਇਹ ਤਾਂ ਕੋਈ ਇਹੋ ਜਿਹਾ ਤਾਂ ਕੋਈ ਕਾਨੂੰਨ ਹੈ ਨਹੀਂ ਕਿ ਪੰਜ ਸਾਲ ਲਾਇਸੈਂਸ ਬਣਾਊਗਾ, ਪੰਜ ਸਾਲ ਤੱਕ ਉਹ ਇੰਤਜ਼ਾਰ ਕਰੂਗਾ, ਲਾਇਸੈਂਸ ਨੂੰ ਜੇਬ ਦੇ ਵਿੱਚ ਪਾ ਕੇ ਰੱਖੂ, ਉਹ ਰੋਜ਼ ਕੱਢਿਆ ਕਰੂ ਅਤੇ ਦੇਖਿਆ ਕਰੂ ਵੀ ਭਾਈ ਅੱਜ ਮੇਰੇ ਪੰਜ ਸਾਲ ਪੁਰਾਣੇ ਆਏ ਲਾਇਸੈਂਸ ਨੂੰ ਪੂਰੇ ਹੋ ਗਏ ਅਤੇ ਅੱਜ ਮੈਂ ਟਰੱਕ ਚਲਾ ਸਕਦਾ। ਟਰੱਕ ਚਲਾਉਣ ਦਾ, ਹੈਵੀ ਵਹੀਕਲ ਚਲਾਉਣ ਦਾ ਹੱਕਦਾਰ ਤਾਂ ਉਸੇ ਦਿਨ ਆ ਜਿਸ ਦਿਨ ਉਹਨੂੰ R T O authority licence issue ਕਰ ਦਿੰਦੀ ਹੈ।
ਜੀ
ਫਿਰ ਹੁਣ ਮੈਂ ਆਪ ਖੁਦ ਇੱਕ ਦਿਨ ਬਠਿੰਡੇ ਜਦੋਂ ਆਪਣੇ ਐਮ ਪੀ ਦੇ ਇਲੈਕਸ਼ਨ ਹੋਏ, ਮੁੱਖ ਮੰਤਰੀ ਸਾਹਿਬ ਨੂੰ ਮਿਲਿਆ, ਮੇਰੇ ਨਾਲ ਸਾਡਾ ਇੱਕ ਬੰਦਾ ਹੋਰ ਸੀ, ਅਤੇ ਅਸੀਂ ਮੁੱਖ ਮੰਤਰੀ ਸਾਹਿਬ ਨੂੰ ਆਖਿਆ ਵੀ ਆਹ ਗੱਲਬਾਤ ਹੈ ਜੀ। ਉਹਨਾਂ ਨੇ ਸਾਡੀ ਗੱਲਬਾਤ ਧਿਆਨ ਨਾਲ ਸੁਣੀ, ਫਿਰ ਉਹਨਾਂ ਨੂੰ ਮੰਗ ਪੱਤਰ ਦੇਣ ਵੇਲੇ ਵੀ ਮੈਂ ਕਿਹਾ ਵੀ ਮੈਂ ਕਿਹਾ ਜੀ ਜ਼ਿਆਦਾਤਰ ਇਹੀ ਹੁੰਦਾ ਕਿ ਤੁਸੀਂ ਇਕੱਠੇ ਕਰਦੇ ਹੋ ਤੇ ਜਾ ਕੇ ਕਚਰੇ ਸੁੱਟ ਦਿੰਦੇ ਹੋ, ਇਹ ਤਾਂ ਥੋੜ੍ਹਾ ਜਿਹਾ ਗੌਰ ਜ਼ਰੂਰ ਫਰਮਾਇਓ। ਫਿਰ ਸਾਡੇ ਬੰਦਿਆਂ ਨੇ ਬਰਨਾਲੇ ਮੁੱਖ ਮੰਤਰੀ ਸਾਹਿਬ ਦੀ ਰੈਲੀ ਸੀ, ਉੱਥੇ ਦਿੱਤੇ, ਹੋਰ ਮੰਤਰੀਆਂ ਤੱਕ ਅਸੀਂ ਪਹੁੰਚ ਕਰੀ, ਜਿਹੜੀ ਪੰਜਾਬ ਗੌਰਮੈਂਟ ਦੀ ਵੈਬਸਾਈਟ ਹੈ ਉਹਦੇ 'ਤੇ ਵੀ ਅਸੀਂ ਬਹੁਤ ਮੈਸੇਜ ਪਾਏ, ਲੇਕਿਨ ਸਾਡੀ ਕਿਸੇ ਨੇ ਕੋਈ ਸੁਣਵਾਈ ਨਹੀਂ ਕਰੀ।
ਜੀ
ਹੁਣ ਫਾਇਰ ਬ੍ਰਿਗੇਡ 'ਚ ਡਰਾਈਵਰਾਂ ਆਪਰੇਟਰਾਂ ਦੀ ਕਮੀ ਦੇ ਕਾਰਨ ਦੇਖੋ ਕਿੰਨਾ ਨੁਕਸਾਨ ਹੁੰਦਾ। ਕਣਕਾਂ ਵੇਲੇ ਲੋਕਾਂ ਦੇ ਹਜ਼ਾਰਾਂ ਏਕੜ ਫਸਲ ਜਲ ਜਾਂਦੀ ਹੈ, ਪਰ ਡਰਾਈਵਰਾਂ ਦੀਆਂ ਵੈਕੈਂਸੀਆਂ ਪੂਰੀਆਂ ਨਹੀਂ, ਕੋਈ ਗੱਡੀ ਲਿਜਾਣ ਵਾਲੀ ਨਹੀਂ ਹੁੰਦਾ, ਗੱਡੀ ਤਾਂ ਖੁੰਝੇ ਲਾ ਕੇ ਖੜ੍ਹੀ ਰੱਖੀ ਹੋਈ ਇਹਨਾਂ ਨੇ। ਜਦ ਕਿ ਭਗਵੰਤ ਮਾਨ ਸਾਹਿਬ ਨੇ ਵੋਟਾਂ ਵੇਲੇ, ਇਲੈਕਸ਼ਨਾਂ ਵੇਲੇ ਵਾਅਦਾ ਵੀ ਕਰਿਆ ਸੀ ਕਿ ਅਸੀਂ ਹਰ ਮਹਿਕਮੇ ਦੇ ਵਿੱਚ ਜਿਹਦੀ ਵੀ ਜਿੱਥੇ ਜ਼ਰੂਰਤ ਹੈ ਉਹ ਚੀਜ਼ਾਂ ਨੂੰ ਪੂਰਾ ਕਰਾਂਗੇ।
ਜੀ।
ਅਤੇ ਜਿਹੜੇ ਹੁਣ ਬੰਦੇ ਅਸੀਂ ਯੋਗ ਸੀ, ਹੁਣ ਸਾਡੇ ਜਿਹੜੇ ਬੰਦੇ ਨੇ, ਮੰਨ ਲਓ ਮੈਂ ਐਕਸ ਸਰਵਿਸਮੈਨ ਹਾਂ, ਮੰਨ ਲਓ ਮੈਨੂੰ ਪੈਨਸ਼ਨ ਆਉਂਦੀ ਹੈ, ਜਿਹੜੇ ਸਾਡੇ ਉਮੀਦਵਾਰ ਨੇ ਇਹਨਾਂ ਦੀ ਤੀਹ ਤੋਂ ਪਲੱਸ ਉਮਰ ਹੋ ਗਈ, ਇਹ ਹੁਣ ਹੋਰ ਕਿਸੇ ਵੀ ਮਹਿਕਮੇ ਦੇ ਵਿੱਚ ਐਗਜ਼ਾਮ ਨਹੀਂ ਦੇ ਸਕਦੇ। ਇਹਨਾਂ ਦਾ ਤਾਂ ਆਖਰੀ ਮੌਕਾ ਸੀ, ਇਹ ਵਿਚਾਰੇ ਕਿੱਥੇ ਜਾਣਗੇ?
ਬਿਲਕੁਲ।
ਇਹਨਾਂ ਦੇ ਚੁੱਲ੍ਹਿਆਂ ਦੀ ਅੱਗ ਤਾਂ ਅੱਜ ਹੀ ਬੁਝ ਗਈ। ਉਹ ਜਦ ਕਿ ਗੁਰੂ ਆਪਣਾ ਗੌਰਮੈਂਟ ਨੇ ਭਗਵੰਤ ਮਾਨ, ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੇ ਕਿਹਾ ਸੀ ਕਿ ਮੈਂ ਗਰੀਬਾਂ ਦੇ ਚੁੱਲ੍ਹਿਆਂ ਦੀ ਅੱਗ ਜਲਾਊਂਗਾ, ਅਤੇ ਇਹ ਜਾਂ ਯੋਗ ਵੀ ਨੇ, ਨੰਬਰ ਵੀ ਨੇ ਇਹਨਾਂ ਬੰਦਿਆਂ ਕੋਲੇ, ਸੱਠ ਸੱਠ ਸੱਤਰ ਸੱਤਰ ਲਈ ਬੈਠੇ ਨੇ, ਅਤੇ ਵੀਹ ਨੰਬਰ ਵਾਲਿਆਂ ਨੂੰ ਇਹ ਜੁਆਇਨ ਕਰਾਈ ਜਾਂਦੇ ਨੇ। ਫਿਰ ਰਿਟਰਨ ਐਗਜ਼ਾਮ ਦਾ ਤਾਂ ਕੋਈ ਮਤਲਬ ਹੀ ਨਹੀਂ ਰਹਿ ਗਿਆ।
ਉਹ ਫਿਰ ਕਾਰਨ ਕੀ ਲੱਗਦਾ ਜਿਹੜਾ ਵੀਹ ਨੰਬਰ ਵਾਲਿਆਂ ਨੂੰ ਜੁਆਇਨ ਕਰਾਉਣ ਦਾ ਕਾਰਨ, ਉਹਦੇ ਪਿੱਛੇ ਕੀ ਹੋ ਸਕਦਾ?
ਉਹਦੇ ਪਿੱਛੇ ਕਾਰਨ ਇਹ ਹੈ ਜੀ, ਇਹ ਕਹਿੰਦੇ ਵੀ ਉਹਨਾਂ ਦੇ ਪੰਜ ਸਾਲ ਲਾਇਸੈਂਸ ਨੂੰ ਪੂਰੇ ਹੋ ਗਏ ਤੇ ਅਸੀਂ ਪੰਜ ਸਾਲ ਲਾਇਸੈਂਸ ਵਾਲੇ ਨੂੰ ਰੱਖਣਾ। ਜੇ ਇਹਨਾਂ ਨੇ ਪੰਜ ਸਾਲ ਲਾਇਸੈਂਸ ਵਾਲੇ ਨੂੰ ਜਿਹਦੇ ਪੂਰੇ ਹੋ ਗਏ ਸੀ ਰੱਖਣਾ ਸੀ, ਫਿਰ ਕਾਉਂਸਲਿੰਗ ਦਾ ਕੀ ਮਤਲਬ ਸੀ ਗੌਰਮੈਂਟ ਦਾ ਜਾਂ ਐਸ ਐਸ ਬੋਰਡ ਦਾ ਕੋਈ ਮਤਲਬ ਹੀ ਨਹੀਂ ਸੀ। ਕਾਉਂਸਲਿੰਗ ਦੇ ਵਿੱਚ ਸਾਨੂੰ ਯੋਗ ਪਾ ਲਿਆ ਇਹਨਾਂ ਨੇ, ਕਿਉਂਕਿ ਇਹਨਾਂ ਕੋਲੇ ਬੰਦੇ ਪੂਰੇ ਹੈ ਨਹੀਂ ਸੀ। ਫਿਰ ਸਾਥੋਂ ਸਾਡੀ ਮਤਲਬ ਖੱਜਲ ਖੁਆਰੀ ਵੀ ਕਰਾਈ ਇਹਨਾਂ ਨੇ, ਗਰਾਊਂਡ ਟੈਸਟ ਵਾਸਤੇ ਉੱਥੇ ਮੈਡੀਕਲ ਵੀ ਕਰਾਇਆ, ਫਾਈਨਲ ਰਿਜ਼ਲਟ ਦੇ ਵਿੱਚ ਸਾਨੂੰ ਕੁਆਲੀਫਾਈ ਵੀ ਕਰਿਆ ਇਹਨਾਂ ਨੇ, ਲੇਕਿਨ ਬਾਅਦ 'ਚ ਹੱਥ ਖੜ੍ਹੇ ਕਰਕੇ ਕਹਿੰਦੇ ਵੀ ਤੁਹਾਡਾ ਪੰਜ ਸਾਲ ਲਾਇਸੈਂਸ ਨਹੀਂ ਪੂਰਾ ਹੈਗਾ। ਅਤੇ ਅਸੀਂ ਗੌਰਮੈਂਟ ਦੇ ਮੂਹਰੇ ਇਹੀ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ ਕਿ ਬੇਰੁਜ਼ਗਾਰ ਜਵਾਨਾਂ ਵੱਲ ਧਿਆਨ ਦਿੱਤਾ ਜਾਵੇ, ਜਿਨ੍ਹਾਂ ਦਾ ਭਵਿੱਖ ਸਿਰਫ ਗੌਰਮੈਂਟ ਦੀਆਂ ਉਮੀਦਾਂ 'ਤੇ ਟਿਕਿਆ ਹੋਇਆ, ਕਿਉਂਕਿ ਤੀਹ ਤੀਹ ਤੋਂ ਪਲੱਸ ਇਹਨਾਂ ਦੀ ਉਮਰ ਹੋ ਗਈ ਹੈ, ਹੋਰ ਕਿਤੇ ਐਗਜ਼ਾਮ ਦੇਣ ਜੋਗਰੇ ਜਾਂ ਨੌਕਰੀ ਦੇ ਕਾਬਿਲ ਵੀ ਨਹੀਂ ਬੱਚੇ ਵਿਚਾਰੇ।
ਜੀ ਬਿਲਕੁਲ।
ਇਹ ਤਾਂ ਇਸੇ ਦੇ ਆਸ 'ਤੇ ਟਿਕੇ ਹੋਏ ਨੇ। ਇਹਨਾਂ ਦੇ ਮਾਂ ਪਿਓ, ਇਹਨਾਂ ਦੇ ਭੈਣ ਭਰਾ, ਇਹਨਾਂ ਦੇ ਬੀਵੀ ਬੱਚੇ ਵੀ ਇਹਨਾਂ 'ਤੇ ਆਸ ਲਾਈ ਬੈਠੇ ਨੇ ਕਿ ਗੌਰਮੈਂਟ ਸਾਡੇ ਬੱਚਿਆਂ ਨੂੰ ਨੌਕਰੀ ਦੇਊਗੀ ਤੇ ਹੋ ਸਕਦਾ ਸਾਡਾ ਜਿਹੜਾ ਰੋਟੀ ਟੁੱਕ ਦਾ ਗੁਜ਼ਾਰਾ ਉਹ ਚੰਗੀ ਤਰ੍ਹਾਂ ਤਰੀਕੇ ਨਾਲ ਹੋ ਸਕੇ। ਅਤੇ ਅਸੀਂ ਬੇਨਤੀ ਇਹੀ ਕਰਦੇ ਹਾਂ ਗੌਰਮੈਂਟ ਦੇ ਮੂਹਰੇ ਹੱਥ ਜੋੜ ਕੇ ਕਿ ਤੁਸੀਂ ਭਗਵੰਤ ਮਾਨ ਸਾਹਿਬ ਇਹ ਚੀਜ਼ ਦਾ ਲੋਕਾਂ ਨਾਲ ਵਾਅਦਾ ਵੀ ਕਰਿਆ ਸੀ ਕਿ ਮੇਰਾ ਪਹਿਲਾ ਪੈਨ ਹੈ ਜਿਹੜਾ ਗਰੀਨ, ਉਹ ਬੱਚਿਆਂ ਦੀ ਨੌਕਰੀ ਵਾਸਤੇ ਚੱਲੂਗਾ, ਅਤੇ ਯੋਗ ਉਮੀਦਵਾਰ ਨੇ, ਤੁਹਾਡੇ ਮਹਿਕਮੇ ਦੇ ਵਿੱਚ ਵੈਕੈਂਸੀਆਂ ਖਾਲੀ ਪਈਆਂ ਅਤੇ ਫਾਇਰ ਬ੍ਰਿਗੇਡ ਵਾਲੀਆਂ ਗੱਡੀਆਂ ਚਲਾਉਣ ਵਾਲੇ ਵੀ ਕੋਈ ਡਰਾਈਵਰ ਹੈ ਨਹੀਂ, ਜਦੋਂ ਕਣਕਾਂ ਵੇਲੇ ਅੱਗ ਲੱਗਦੀ ਹੈ ਤਾਂ ਬੰਦਾ ਨਹੀਂ ਥਿਆਉਂਦਾ।
ਜੀ
ਅਤੇ ਕਿਰਪਾ ਕਰਕੇ ਇਹਨਾਂ 'ਤੇ ਗੌਰ ਫਰਮਾਈ ਜਾਵੇ ਅਤੇ ਜਿਹੜੀਆਂ ਤੁਹਾਨੂੰ ਅਸੀਂ ਪਹਿਲਾਂ ਵੀ ਬੇਨਤੀਆਂ ਕਰੀਆਂ ਨੇ, ਐਪਲੀਕੇਸ਼ਨਾਂ ਦਿੱਤੀਆਂ ਨੇ, ਉਹਨਾਂ 'ਤੇ ਧਿਆਨ ਦਿੱਤਾ ਜਾਵੇ। ਅਸੀਂ ਤਾਂ ਇਹੀ ਆਸ਼ਾ ਕਰਦੇ ਹਾਂ ਜੀ।
ਜੀ ਜੀ
ਇਹ ਭਰਤੀ ਸੀਗੀ ਨਾ ਜਿਹੜੀ Punjab triple S B board ਦੇ ਅੰਡਰ ਆਈ ਸੀਗੀ, ਤੇ ਇਹਦੇ 'ਚ ਜਿਹੜਾ ਫਸਟ ਸਟੈਪ ਉਹਨਾਂ ਨੇ ਇਹ ਮੰਗਿਆ ਸੀ ਵੀ ਕੀ ਤੁਹਾਡੇ ਕੋਲ ਪੰਜ ਸਾਲ ਪੁਰਾਣਾ ਲਾਇਸੈਂਸ ਹੈ, ਜਿੰਨੇ ਵੀ ਉਮੀਦਵਾਰ ਤੁਹਾਡੇ ਸਾਹਮਣੇ ਖੜੇ ਆ, ਤੇ ਇਹਨਾਂ ਨੇ ਉਹ ਆਪਸ਼ਨ ਨੋ ਕੀਤੀ ਸੀਗੀ।
ਜੀ
ਤੇ ਇਸ ਦੇ ਬਾਵਜੂਦ ਵੀ ਸੈਕਿੰਡ ਸਟੈਪ ਸੀ ਜਿਹੜਾ ਇਹਨਾਂ ਦਾ ਰਿਟਨ ਐਗਜ਼ਾਮ ਸੀ। ਰਿਟਨ ਐਗਜ਼ਾਮ ਹੋਣ ਤੋਂ ਬਾਅਦ ਜਿਹੜੀ ਸਾਡੀ ਡਾਕੂਮੈਂਟ ਸਕਰੂਟਨੀ ਕੀਤੀ ਗਈ, ਉਹਦੇ 'ਚ ਵੀ ਸਾਨੂੰ ਇਹਨਾਂ ਨੇ ਪਹਿਲਾਂ ਤਾਂ ਕਹਿੰਦੇ ਵੀ ਤੁਹਾਡਾ ਫਿਜ਼ੀਕਲ ਨਹੀਂ ਹੋਊਗਾ, ਬਾਅਦ ਦੇ ਵਿੱਚ ਲਿਸਟ ਪਾਉਂਦੇ ਆ, ਉਹਦੇ ਵਿੱਚ ਸਾਨੂੰ ਫਿਜ਼ੀਕਲ ਲਈ ਬੁਲਾਉਂਦੇ ਆ।
ਜੀ।
ਤੇ ਹੁਣ ਪਿੱਛੇ ਜੇ ਚਾਰ ਮਹੀਨੇ ਹੋਏ ਇਹਨਾਂ ਦਾ ਨਵਾਂ ਗਜਟ ਇਸ਼ੂ ਹੋਇਆ ਇਸ ਬੋਰਡ ਦਾ, ਉਹਦੇ ਵਿੱਚ ਇਹਨਾਂ ਨੇ ਜਿਹੜਾ ਡਰਾਈਵਿੰਗ ਲਾਇਸੈਂਸ ਮੰਗਿਆ ਉਹ ਤਿੰਨ ਸਾਲ ਪੁਰਾਣਾ ਕਰਤਾ, ਹੁਣ ਪੰਜ ਸਾਲ ਤੋਂ ਘਟਾ ਕੇ ਤਿੰਨ ਸਾਲ ਕਰ ਦਿੱਤਾ ਗਿਆ।
ਠੀਕ ਹੈ,
ਤੇ ਜਿੰਨੇ ਵੀ ਤੁਹਾਡੇ ਸਾਹਮਣੇ ਕੈਂਡੀਡੇਟ ਖੜੇ, ਇਹਨਾਂ ਦਾ ਸਾਰਿਆਂ ਦਾ ਤਿੰਨ ਸਾਲ ਲਾਇਸੈਂਸ ਪੂਰਾ ਹੋ ਚੁੱਕਿਆ ਤੇ ਸਾਨੂੰ ਜਲਦ ਤੋਂ ਜਲਦ ਜੁਆਇਨ ਕਰਾਉਣ।
ਠੀਕ ਹੈ। ਹੂੰ ਤੁਸੀਂ ਉਸ ਤੋਂ ਬਾਅਦ ਗੱਲਬਾਤ ਕੀਤੀ ਉਹਨਾਂ ਨਾਲ ਜਾ ਕੇ?
ਅਸੀਂ ਹਰ ਰੋਜ਼ ਹਰ ਰੋਜ਼ ਦੀ ਤਰ੍ਹਾਂ ਮੰਗ ਪੱਤਰ ਦਿੰਦੇ ਹਾਂ, ਕਦੇ ਮੰਤਰੀ ਨੂੰ, ਕਦੇ ਕਿਸੇ ਵੱਡੇ ਕੋਈ ਵੀ ਇਹਨਾਂ ਦਾ ਜਿਹੜਾ ਮਤਲਬ ਮੁੱਖ ਚਿਹਰਾ ਹੈਗਾ, ਅਸੀਂ ਉਹਨਾਂ ਨੂੰ ਆਪਦੀ ਮੰਗ ਹਰੇਕ ਨੂੰ ਦੱਸਦੇ ਹਾਂ, ਪਰ ਸਾਡੀ ਕਿਸੇ ਗੱਲ ਤੇ ਕੋਈ ਸੁਣਵਾਈ ਨਹੀਂ ਹੋ ਰਹੀ।
ਮਤਲਬ ਸਾਰੇ ਪੇਪਰ ਵਗੈਰਾ ਪਾਸ ਕਰਕੇ ਬਈ ਸਾਰਾ ਕੁਝ ਕਰਕੇ ਇੱਥੇ ਖੜੇ ਹੋ ਅੱਜ।
ਹਾਂਜੀ ਬਿਲਕੁਲ ਜੀ, ਅਸੀਂ ਇੱਥੇ ਅੱਜ ਕੱਲ੍ਹ ਧੱਕੇ ਖਾ ਰਹੇ ਜੀ, ਸਾਡਾ ਹੁਣ ਕੁਛ ਨਹੀਂ ਬਣ ਰਿਹਾ। ਨਾਲੇ ਲਾਅ ਦੇ ਵਿੱਚ ਅਮੈਂਡਮੈਂਟ ਲਾਇਸੈਂਸ ਦੀ ਤਿੰਨ ਸਾਲ ਹੈ ਜੀ, ਅਤੇ ਅਸੀਂ ਉਹਨਾਂ ਨੂੰ ਗੱਲ ਇਹ ਕਹੀ ਵੀ ਸੀ, ਉਹਨਾਂ ਨੇ ਆਪਦੀ ਮਰਜ਼ੀ ਨਾਲ ਹੀ ਪੰਜ ਸਾਲ ਮੰਗ ਲਿਆ ਜੀ। ਜਿਵੇਂ ਲੋਕਲ ਬੋਡੀ ਹੁੰਦੀ ਹੈ, ਇੱਕ ਕੱਚੀ ਚਿੱਠੀ 'ਤੇ ਲਿਖ ਕੇ ਦੇ ਦਿੰਦੇ ਆ ਵੀ ਆਪਣੀ ਮਰਜ਼ੀ ਨਾਲ ਉਹਨਾਂ ਨੇ ਪੰਜ ਸਾਲ ਮੰਗ ਲਿਆ, ਅਤੇ ਹੁਣ ਸਾਡੇ ਕੋਲ ਤਿੰਨ ਸਾਲ ਤੋਂ ਪਲੱਸ ਹੈਗਾ ਜੀ ਲਾਇਸੈਂਸ, ਅਤੇ ਹੁਣ ਇਹਨਾਂ ਨੇ ਨਿਊ ਨੋਟੀਫਿਕੇਸ਼ਨ ਕੱਢਤੀ ਵੀ ਉਹਦੇ 'ਚ ਅਸੀਂ ਲਵਾਂਗੇ ਤਿੰਨ ਸਾਲ ਵਾਲੇ, ਵੀ ਹੁਣ ਅਸੀਂ ਕਿੱਧਰ ਜਾਈਏ ਜੀ ਪੁੱਛਣ ਵਾਲਾ ਹੋਵੇ।
ਜੀ।
ਇਹ ਪੀ ਟ੍ਰਿਪਲ ਐਸ ਵੀ ਬੋਰਡ ਜੀ ਨਜਾਇਜ਼ ਧੱਕਾ ਕਰਦੀ ਹਰ ਕੈਂਡੀਡੇਟ ਨਾਲ। ਇਹਨਾਂ ਦੀ ਨੋਟੀਫਿਕੇਸ਼ਨ ਕੋਈ ਸਹੀ ਨਹੀਂ ਹੁੰਦੀ, ਉਸ ਤੋਂ ਬਾਅਦ ਇਹ ਬਦਲ ਜਾਂਦੇ ਆ ਜੀ। ਅਤੇ ਹੁਣ ਸਾਡੀ ਸਰਕਾਰ ਤੋਂ ਇਹੀ ਮੰਗ ਹੈ ਜੀ, ਭਗਵੰਤ ਮਾਨ ਸਾਹਿਬ ਤੋਂ, ਵੀ ਸਰ ਅਸੀਂ ਕੁਆਲੀਫਾਈਡ ਹੈਗੇ ਆ, ਵੀ ਸਾਨੂੰ ਜੁਆਇਨਿੰਗ ਦਿੱਤੀ ਜਾਵੇ, ਵੀ ਅਸੀਂ ਆਪ ਜੀ ਦੇ ਬਹੁਤ ਬਹੁਤ ਧੰਨਵਾਦੀ ਹੋਵਾਂਗੇ।
ਬਿਲਕੁਲ ਜੀ, ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ।
ਹਾਂਜੀ ਹਾਂਜੀ ਠੀਕ ਹੈ ਜੀ। ਹਾਂਜੀ, ਨਾਲੇ ਸਰ ਵੀ ਸਾਡੇ ਜਦੋਂ ਸਾਡੀ ਕਾਉਂਸਲਿੰਗ ਹੋਈ ਹੈ ਰਿਟਨ ਟੈਸਟ ਤੋਂ ਬਾਅਦ, ਕਾਉਂਸਲਿੰਗ ਤੋਂ ਬਾਅਦ ਚੰਡੀਗੜ੍ਹ ਦੇ ਆਰ ਟੀ ਓ ਸਾਹਿਬ ਨੇ ਜਿਹੜੀ ਹਾਈ ਹੁੰਦੀ ਹੈ, ਉਹਨਾਂ ਨੇ ਸਾਡੇ ਲਾਇਸੈਂਸ ਚੈੱਕ ਕੀਤੇ ਅਤੇ ਨਾਲੇ ਉਹਨਾਂ ਨੇ ਸਾਨੂੰ ਲਾਇਸੈਂਸ ਚੈੱਕ ਕਰਕੇ ਲੈਸ ਦੈਨ ਫਾਈਵ ਈਅਰ ਲਿਖਿਆ ਸੀਗਾ ਸਾਡੇ। ਅਸੀਂ ਉਮੀਦ ਛੱਡ ਚੁੱਕੇ ਸੀ ਬਿਲਕੁਲ, ਪਰ ਇਹਨਾਂ ਨੇ ਸਾਨੂੰ ਲਿਸਟ ਪਾ ਕੇ ਉਹ ਲਿਸਟ ਦੇ ਉੱਪਰ ਲਿਖਿਆ ਹੋਇਆ ਸੀਗਾ ਵੀ ਕਾਉਂਸਲਿੰਗ ਦੇ ਵਿੱਚੋਂ ਯੋਗ ਪਾਏ ਗਏ ਉਮੀਦਵਾਰਾਂ ਦਾ ਫਿਜ਼ੀਕਲ ਟਰਾਇਲ ਹੋਵੇਗਾ। ਨਾਲੇ ਇਹਨਾਂ ਨੇ ਕਾਉਂਸਲਿੰਗ ਦੇ ਵਿੱਚੋਂ ਹੀ ਬੰਦ ਕੈਂਡੀਡੇਟ ਆਊਟ ਵੀ ਕੀਤੇ ਹੈ, ਵੀ ਜਦੋਂ ਉਹਨਾਂ ਨੂੰ ਆਊਟ ਕੀਤਾ ਸੀ ਤਾਂ ਸਾਨੂੰ ਵੀ ਕਰ ਸਕਦੇ ਸੀ, ਸਾਨੂੰ ਇਹਨਾਂ ਨੇ ਯੋਗ ਕਿਉਂ ਕੀਤਾ? ਜੇ ਸਾਨੂੰ ਯੋਗ ਕੀਤਾ ਤਾਂ ਹੁਣ ਸਾਨੂੰ ਕੁਆਲੀਫਾਈ ਕਰਕੇ ਸਾਨੂੰ ਜੁਆਇਨਿੰਗ ਵੀ ਦੇਣ। ਵੀ ਸਾਡੀ ਸਰਕਾਰ ਨੂੰ ਬੇਨਤੀ ਹੈ ਵੀ ਸਾਡੇ ਵੱਲ ਦੇਖਿਆ ਜਾਵੇ, ਵੀ ਸਾਨੂੰ ਜੁਆਇਨਿੰਗ ਦਿੱਤੀ ਜਾਵੇ। ਠੀਕ ਹੈ ਜੀ, ਧੰਨਵਾਦ ਜੀ।